ਹਾਂ ਦੋਸਤੋ, ਇਦਾਂ ਕਿ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ sukh Ratia ਦਾ ਮਾਮਲਾ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਭਾਈ ਅੰਮ੍ਰਿਤਪਾਲ ਸਿੰਘ mehron ਦੇ ਕਹਿਣ ਤੇ sukh Ratia ਨੇ ਇੱਕ ਵਾਰ ਮਾਫੀ ਵੀ ਮੰਗ ਲਈ ਸੀ, ਪਰ ਫਿਰ ਤੋਂ sukh Ratia ਇੱਕ ਵਾਰ ਲਾਈਵ ਆਉਂਦਾ ਹੈ ਅਤੇ ਫਿਰ ਤੋਂ ਗਾਲਾਂ ਕੱਢਦਾ ਹੈ, ਜਿਸ ਦੇ ਕਰਕੇ sukh Ratia ਦਾ ਮੁੱਦਾ ਫਿਰ ਤੋਂ ਗਰਮ ਹੋ ਜਾਂਦਾ ਹੈ। ਤਾਂ ਦੱਸ ਦਈਏ ਕਿ ਕੱਲ ਭਾਈ ਅੰਮ੍ਰਿਤਪਾਲ ਸਿੰਘ mehron ਨੇ ਇੱਕ ਸਟੋਰੀ ਸ਼ੇਅਰ ਕਰਦੇ ਹੋਏ sukh Ratia ਨੂੰ ਲਿਖਿਆ ਸੀ, ਅਤੇ ਹੁਣ ਅਸੀਂ ਦੂਜੇ ਲੋਟ ਸਮਝਾਵਾਂਗੇ ਅਤੇ ਨਾਲ ਹੀ ਆਉਣ ਜਾਣ ਦਾ ਖਰਚਾ ਵੀ ਤੇਥੋਂ ਲੈ ਕੇ ਮੁੜਾਂਗੇ। ਇਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਸਟੋਰੀ ਤੋਂ ਬਾਅਦ sukh Ratia ਨੇ ਵੀ Amritpal Mehron ਨੂੰ ਇੱਕ ਵੱਡਾ ਰਿਪਲਾਈ ਕਰ ਦਿੱਤਾ ਹੈ, ਜਿਸ ਦੇ ਵਿੱਚ sukh Ratia ਨੇ ਲਿਖਿਆ ਹੈ, ਅੱਜ ਹਰ ਇੱਕ ਬੰਦਾ ਕਹਿ ਰਿਹਾ ਕਿ sukh Ratia ਗਾਲਾਂ ਕੱਢਦਾ, ਮਾਹੌਲ ਖਰਾਬ ਕਰਦਾ। ਮਾਹੌਲ ਤਾਂ ਪਹਿਲਾਂ ਦਾ ਹੀ ਖਰਾਬ ਆ, ਮੈਨੂੰ ਤੁਸੀਂ ਰੋਕ ਲੈਂਦੇ ਹੋ, ਉਹਨਾਂ ਨੂੰ ਵੀ ਰੋਕੋ ਜਿਨ੍ਹਾਂ ਨੇ ਨੰਗੇ ਹੋ ਹੋ ਕੇ ਗੰਦ ਪਾ ਰੱਖਿਆ। ਜਣਾ ਖਣਾ ਉੱਠ ਕੇ sukh Ratia ਨੂੰ ਬੋਲਣ ਲੱਗ ਜਾਂਦਾ ਤੇ ਮੈਂ ਚੁੱਪ ਕਰਕੇ ਸੁਣਦਾ ਰਹਾਂ, ਫੇਰ ਤਾਂ ਮੈਂ ਠੀਕ ਆ। ਜੇ ਮੈਂ ਗਾਲਾਂ ਨਾਲ ਜਵਾਬ ਦੇਵਾਂ ਫਿਰ ਮੈਂ ਮਾਹੌਲ ਖਰਾਬ ਕਰਦਾ। ਅੱਜ ਜਿਹੜੇ ਸਮਾਜ ਸੇਵੀ ਬਣੀ ਫਿਰਦੇ ਆ, ਉਹ ਨਹੀਂ ਦਿਖਦੇ ਉਹਨਾਂ ਨੇ ਪਿੱਛੇ ਕੀ ਕਰਿਆ, ਉਹ ਰੋਕੋ ਪਹਿਲਾਂ। ਮੈਂ ਕੋਈ ਨਸ਼ਾ ਪ੍ਰਮੋਟ ਨਹੀਂ ਕਰਿਆ, ਜੋ ਕੁਝ ਹੋ ਰਿਹਾ ਪਹਿਲਾਂ ਉਹਨਾਂ ਨੂੰ ਰੋਕੋ, sukh Ratia ਆਪ ਹੀ ਰੁਕ ਜੂਗਾ। ਬਾਕੀ ਜੇ ਕੋਈ ਦਿੱਕਤ ਪਰੇਸ਼ਾਨੀ ਆ ਕਿਸੇ ਨੂੰ ਤਾਂ ਅਨਫੋਲੋ ਵੀ ਕਰ ਸਕਦਾ, ਮੈਨੂੰ ਨਾ ਦੇਖਿਆ ਕਰੋ, ਨਾਲੇ ਦੇਖਦੇ ਆ ਨਾਲੇ ਗੱਲਾਂ ਕਰਦੇ ਆ, ਆਪਦਾ ਗਿਆਨ ਆਪਦੇ ਕੋਲ ਹੀ ਰੱਖੋ। ਇਸ ਤਰ੍ਹਾਂ sukh Ratia ਨੇ ਭਾਈ ਅੰਮ੍ਰਿਤਪਾਲ ਸਿੰਘ mehron ਨੂੰ ਇੱਕ ਵੱਡਾ ਰਿਪਲਾਈ ਦਿੱਤਾ ਹੈ। ਬਾਕੀ ਦੋਸਤੋ, ਤੁਸੀਂ ਕਹਿਣਾ ਚਾਹੋਗੇ sukh Ratia ਦੇ ਇਸ ਰਿਪਲਾਈ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਜੀ ਹੋਰ ਲੇਟੈਸਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।